ਪੰਜਾਬ ਭਰ ਨੂੰ ਹੜ੍ਹਾਂ ਨੇ ਆਪਣੀ ਚਪੇਟ ਦੇ ਵਿੱਚ ਲਿਆ ਹੋਇਆ ਤੇ ਪੰਜਾਬ ਦੇ ਵਿੱਚ ਇਸ ਵਕਤ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਦੇ ਨਾਲ ਜਾਣੂ ਹੈ। ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਜਾਣਕਾਰੀ ਸਾਂਝੀ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਇਸ ਵਕਤ 12 ਦੇ ਕਰੀਬ ਜ਼ਿਲ੍ਹੇ ਦੱਸੇ ਜਾ ਰਹੇ ਆ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਹੜ੍ਹ ਦੀ ਚਪੇਟ ਦੇ ਵਿੱਚ ਆਏ ਹੋਏ ਨੇ। ਜੇਕਰ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹਾ ਵੀ ਹੈ ਕਿ ਜਿਹੜਾ ਕਾਫੀ ਜ਼ਿਆਦਾ ਉਹ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਅਲਾਵਲਪੁਰ ਵਿਖੇ ਮੌਜੂਦ ਹਾਂ। ਤਾਂ ਪਿੰਡ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਪਿੰਡ ਦੀ ਮੁੱਖ ਐਂਟਰੈਂਸ ਹੈ ਜਿੱਥੋਂ ਇਹ ਪਿੰਡ ਵਾਸੀਆਂ ਦਾ ਇਹ ਰਸਤਾ ਹੈ ਤੇ ਇਸ ਰਸਤੇ ਤੋਂ ਆਪਣਾ ਸਫ਼ਰ ਤੈਅ ਕਰਕੇ ਵਾਹਨਾਂ ਰਾਹੀਂ ਜਿਹੜੇ ਉਹ ਪਿੰਡ ਦੇ ਵਿੱਚ ਦਾਖਲ ਹੁੰਦੇ ਨੇ। ਤੇ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਕਿ ਇਸ ਵਕਤ 6 ਤੋਂ 8 ਫੁੱਟ ਦੇ ਕਰੀਬ ਜਿਹੜਾ ਪਾਣੀ ਦੱਸਿਆ ਜਾ ਰਿਹਾ ਤੇ ਜਿਸ ਦਾ ਅੰਦਾਜ਼ਾ ਜਿਹੜਾ ਤੁਸੀਂ ਇਹ ਜਿਹੜੇ ਸੜਕ ਦੇ ਕਿਨਾਰਿਆਂ ਤੇ ਜਿਹੜੇ ਬੂਟੇ ਲੱਗੇ ਹੋਏ ਨੇ ਜਾਂ ਦਰਖਤ ਲੱਗੇ ਹੋਏ ਨੇ, ਇਹਨਾਂ ਨੂੰ ਦੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਸ ਥਾਂ ਤੋਂ ਹੁਣ ਤਸਵੀਰਾਂ ਤੁਹਾਨੂੰ ਅਸੀਂ ਪੂਰੀ ਤਰ੍ਹਾਂ ਦੇ ਨਾਲ ਜ਼ੂਮ ਕਰਕੇ ਵਿਖਾ ਰਹੇ ਹਾਂ। ਸੜਕ ਵੀ ਇੱਥੋਂ ਤੁਹਾਨੂੰ ਦਿਖਾਈ ਦੇ ਰਹੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਵੀ ਹੈ ਜਿਹੜਾ ਉਹ ਕਾਫੀ ਉਹ ਤੇਜ਼ ਵਹਾਅ ਦੇ ਨਾਲ ਪਾਣੀ ਵਹਿ ਵੀ ਰਿਹਾ ਤੇ 6 ਤੋਂ 8 ਫੁੱਟ ਦੇ ਕਰੀਬ ਜਿਹੜਾ ਪਾਣੀ ਹੈ, ਜਿਸ ਕਾਰਨ ਇਹਨਾਂ ਪਿੰਡ ਵਾਲਿਆਂ ਦਾ ਜਿਹੜਾ ਸਿੱਧਾ ਸੰਪਰਕ ਹੈ ਇਸ ਸੜਕ ਦੇ ਨਾਲ, ਮੁੱਖ ਸੜਕ ਦੇ ਨਾਲ, ਜਿਹੜੀ ਕੋਟਫਤੂਹੀ ਨਹਿਰ ਵਾਲੀ ਸੜਕ ਹੈ, ਰੋਡ ਹੈ, ਉਸ ਤੋਂ ਨਾਲੋਂ ਟੁੱਟ ਚੁੱਕਿਆ ਹੈ। ਤਾਂ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਪਿੰਡ ਵਾਸੀ ਵੀ ਜਿਹੜੇ ਮੌਜੂਦ ਨੇ, ਤਾਂ police ਮੁਲਾਜ਼ਮ ਵੀ ਹੈ ਜਿਹੜੇ ਉਹ ਮੌਜੂਦ ਨੇ। ਤਾਂ ਕਾਫੀ ਜ਼ਿਆਦਾ ਪਾਣੀ ਨੇ ਜਿਹੜੀ ਉਹ ਮਾਰ ਹੈ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਵੀ ਮਾਰੀ ਹੈ। ਤਾਂ ਸਮੇਂ-ਸਮੇਂ ਤੇ ਅਦਾਰਾ hoshiarpurnews ਤੁਹਾਡੇ ਨਾਲ ਤਸਵੀਰਾਂ ਵੀ ਜਿਹੜੀਆਂ ਉਹ ਸਾਂਝੀਆਂ ਕਰਦਾ ਰਹਿੰਦਾ ਹੈ। ਤੇ ਇੱਕ ਪਾਸੇ ਹੁਣ ਪਿੰਡ ਵਾਸੀ ਜਿਹੜੇ ਵੱਡੀ ਗਿਣਤੀ ਦੇ ਇਕੱਠੇ ਇੱਥੇ ਹੋਏ ਨੇ, ਤਾਂ ਦੂਜੇ ਪਾਸੇ ਪਾਣੀ ਦੀ ਤੁਸੀਂ ਲਪੇਟ ਵੀ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਨੂੰ ਕਾਫੀ ਜ਼ਿਆਦਾ ਜਿਹੜਾ ਉਹ ਪਿੰਡ ਨੂੰ ਘੇਰਿਆ ਹੋਇਆ ਹੈ। ਗੱਲਬਾਤ ਵੀ ਕਰ ਲੈਂਦੇ ਹਾਂ, ਸਾਡੇ ਨਾਲ ਮੌਜੂਦ ਨੇ ਪਿੰਡ ਵਾਸੀ। ਕਿਆ ਨਾਮ ਹੈ ਜੀ ਤੁਹਾਡਾ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ, ਕਿਹੜਾ ਪਿੰਡ ਹੈ? ਇਸ ਵਕਤ ਅਸੀਂ ਕਿਹੜੇ ਬਰੂਹੀ ਤੇ ਖੜੇ ਹਾਂ ਜੀ?
ਇਹ ਹੁਸ਼ਿਆਰਪੁਰ ਦਾ ਚੱਬੇਵਾਲ ਪਿੰਡ ਦਾ ਜੀ, ਬਲਾਕ ਪਿੰਡ ਅਲਾਵਲਪੁਰ ਹੈ ਜੀ।
ਜੀ, ਬੜੇ ਮਾੜੇ ਹਾਲਾਤ ਨੇ ਪਿੰਡ ਦੇ ਵਿੱਚ, ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਪਿੰਡ ਦੇ ਵਿੱਚ। ਤਾਂ ਚਲੋ ਸਾਨੂੰ ਖੈਰ ਪਤਾ ਨਹੀਂ ਬਾਹਰਲੇ ਜਿਹੜੇ ਹਾਲਾਤ ਹੈ ਕੋਈ ਬਹੁਤੇ ਸੁਖਾਵੇਂ ਹਾਲਾਤ ਨਹੀਂ ਹੈ। ਤੁਹਾਡੇ ਦੱਸਣ ਮੁਤਾਬਕ ਕਿ 6 ਤੋਂ 8-8 ਫੁੱਟ ਦੇ ਕਰੀਬ ਪਾਣੀ ਜਿਹੜਾ ਉਹ ਖੜਿਆ ਹੋਇਆ ਜੀ।
ਹਾਂਜੀ, 8-8 ਫੁੱਟ ਤੱਕ ਪਾਣੀ ਹੈ ਜੀ। ਅਜੇ ਤੱਕ ਸਾਡੀ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਵੀਡੀਓ ਵੀ ਲਗਾਤਾਰ ਪਾ ਰਹੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਸਾਡੇ ਕੋਲ ਕੋਈ ਇੱਕ ਰਸਤਾ ਸੀ ਮੀਡੀਆ ਜਿੱਥੋਂ ਤੁਹਾਨੂੰ ਅਸੀਂ ਬੁਲਾਇਆ ਤੇ ਸਾਡੀ ਇਹ ਸਾਡੇ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ ਵੀਡੀਓ। ਜੋ ਸਾਡੇ ਪਿੰਡ ਦੀਆਂ ਸੜਕਾਂ, ਗਲੀਆਂ, ਨਾਲੀਆਂ ਸਭ ਟੁੱਟ ਚੁੱਕੀਆਂ ਨੇ ਔਰ ਕਈ ਲੋਕ, ਕਈ ਗਰੀਬਾਂ ਦੇ ਤਾਂ ਘਰ ਵੀ ਬੈਠ ਬੈਠ ਗਏ ਨੇ।
ਆਪਾਂ ਪਿੰਡ ਦੀ ਸਰ ਗੱਲ ਕਰ ਲਈ ਤਾਂ ਪਿੰਡ ਦੇ ਹਾਲਾਤ ਕੀ ਨੇ ਕਿ ਪਿੰਡ ਦੇ ਬਾਹਰ ਤਾਂ ਬਹੁਤ ਜ਼ਿਆਦਾ ਜਿਹੜਾ ਪਾਣੀ ਵਹਿ ਰਿਹਾ ਤੇ ਪਿੰਡ ਦੇ ਮਨਜੀਤ ਜੀ, ਕਿਆ ਹਾਲਾਤ ਨੇ ਜੀ?
ਭਾਜੀ, ਇਸ ਟਾਈਮ ਪਿੰਡ ਦੇ ਜਾਣੀ ਕਿ ਹਾਲਾਤ ਬਿਲਕੁਲ ਜਾਣੀ ਕਿ ਨਾ ਖਰਾਬ ਹੋ ਚੁੱਕੇ ਆ। ਦੇਖੋ, ਗਲੀਆਂ ਦੇ ਵਿੱਚ ਵੀ ਇੰਨਾ ਪਾਣੀ ਸੀਗਾ ਨਾ ਕਿ ਮਤਲਬ ਲੋਕ ਮਤਲਬ ਘਰ ਛੱਡ ਕੇ ਵੀ ਜਾਣ ਨੂੰ ਪਿੰਡੋਂ ਬਾਹਰ ਆ। ਜਿਹੜੇ ਗਰੀਬ ਲੋਕ ਆ, ਉਹਨਾਂ ਦੀ ਬਹੁਤ ਮਤਲਬ ਕਾਫੀ ਜਿਹੜੇ ਪਹਿਲਾਂ ਬਾਰਿਸ਼ ਹੋਈ ਉਹਨਾਂ ਦਿਨਾਂ ਦੇ ਵਿੱਚ ਆਪਣੇ ਐਮਪੀ ਸਾਹਿਬ ਨੇ ਜੋ ਵੀ ਆਪਾਂ ਨੂੰ ਪਬਲਿਕ ਨੂੰ, ਮਤਲਬ ਪਿੰਡ ਵਾਸੀਆਂ ਨੂੰ 10-10 ਹਜ਼ਾਰ ਰੁਪਏ ਦੇ ਚੈੱਕ ਵੀ ਦਿੱਤੇ ਆ, ਉਹਦੇ ਬਾਰੇ ਉਹਦੇ ਵਿੱਚ ਵੀ ਹੈ ਕਿ ਜਿਹੜੇ ਵਿੱਚ ਕਾਫੀ ਲੋੜਵੰਦ ਬੰਦੇ ਆ ਜਿਹੜੇ ਉਹ ਮਤਲਬ ਰਹਿ ਗਏ ਆ, ਉਹਨਾਂ ਦਿੱਤੇ ਨਹੀਂ। ਘਰਾਂ ਦੇ ਹਾਲਾਤ ਤੁਹਾਨੂੰ ਲਾਈਵ ਦਿਖਾ ਦਿੰਦੇ ਆ, ਤੁਸੀਂ ਜਾ ਕੇ ਦੇਖੋ। ਉਹਨਾਂ ਨੂੰ ਆਪਾਂ ਸਿਫਾਰਿਸ਼ ਕਰਦੇ ਹਾਂ ਐਮਪੀ ਸਾਹਿਬ ਨੂੰ, dr raj kumar chabewal ਜੀ ਨੂੰ, ਉਹਨਾਂ ਦਾ ਸਤਿਕਾਰ ਕਰਦੇ ਹਾਂ ਕਿ ਪਿੰਡ ਦੇ ਜਿਹੜੇ ਜੋ ਵੀ ਹੈ ਨਾ ਤਸਦੀਕ ਕਰਕੇ ਸਹੀ ਬੰਦੇ ਵੀ ਆ ਜਿਹੜੇ ਆ, ਉਹ ਵੀ ਉਹ ਵਿਚਾਰੇ ਇਸ ਸਹੂਲਤ ਤੋਂ ਰਹਿ ਗਏ ਆ ਭਾਜੀ।
ਅੱਜ ਪਹਿਲਾਂ ਅਸੀਂ ਆਹ ਗੱਲ ਕਰ ਲਈ, ਇਹ ਕਿਹੜੇ ਪਾਣੀ ਨੇ ਮਾਰ ਮਾਰੀ ਹੈ ਜੀ? ਉਹ ਪਿੱਛੇ ਤੱਕ ਅਸੀਂ ਇਹ ਫਸਲਾਂ ਵੇਖ ਰਹੇ ਹਾਂ, ਉਹ ਫਸਲਾਂ ਸਾਰੀਆਂ ਪਾਣੀ ਦੇ ਨਾਲ ਡੁੱਬੀਆਂ ਹੋਈਆਂ, ਚਾਹੇ ਆਪਾਂ ਇੱਧਰ ਤੱਕ ਸਾਰੇ ਨਿਗਾਹ ਮਾਰ ਲਈਏ ਜੀ।
ਹਾਂਜੀ ਭਾਜੀ, ਇਹ ਭਾਜੀ, ਹਾਂਜੀ ਭਾਜੀ, ਉਹ ਇਸ ਸਾਈਡ ਭਾਜੀ ਜੋ ਸਾਹਮਣੇ ਕੈਮਰੇ ਦੇ ਵਿੱਚ ਦਿਖ ਰਿਹਾ ਨਾ, ਉਹ ਸਾਰਾ ਨਾਲ ਚੋਅ ਦਾ ਬੰਨ ਲੱਗ ਰਿਹਾ ਜੀ, ਉਹਦੇ ਨਾਲ ਚੋਅ ਵੀ ਵਗ ਰਿਹਾ ਪੂਰਾ ਭਰ ਕੇ ਸੀਗਾ। ਹੁਣ ਚਲੋ ਇਹ ਆਪਣੇ ਬਾਹੂਵਾਲ ਚੋਅ ਆਉਂਦਾ ਜੀ।
ਕਿਹੜਾ ਕਿਹੜਾ ਚੋਅ ਹੈ ਜੀ ਉਹ? ਜੀ ਅੱਛਾ ਜੀ।
ਤੇ ਕਾਫੀ ਉਹ ਚਲੋ ਹੁਣ ਤਾਂ ਥੋੜ੍ਹਾ ਡਾਊਨ ਹੋ ਗਿਆ, ਕਾਫੀ ਚੱਲ ਰਿਹਾ ਸੀ। ਤੇ ਇਹ ਜੋ ਪਾਣੀ ਆ ਕੱਲ੍ਹ ਰਾਤ ਦੇ ਟਾਈਮ ਇੱਥੇ ਇਹ ਰੋਡ ਕ੍ਰੋਸ ਕਰ ਰਿਹਾ ਸੀ ਪਾਣੀ। ਤੇ ਆਪਣੇ ਉਸ ਤੋਂ ਬਾਅਦ ਨਹਿਰੀ ਵਿਭਾਗ ਵੱਲੋਂ ਇਹ ਆਏ ਸੀਗੇ ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਬੋਰੇ ਤੁਸੀਂ ਲਗਾਏ? ਕਹਿੰਦੇ ਨਹੀਂ, ਅਸੀਂ ਨਹੀਂ ਲਗਾਏ, ਪੰਜੌੜਾ ਪਿੰਡ ਵਾਲਿਆਂ ਨੇ ਲਗਾਏ ਆ। ਤੇ ਉਹ ਇੱਥੇ ਆ ਕੇ ਕਹਿ ਰਹੇ ਸੀਗੇ ਸਾਡੀ ਅਫਵਾਹ ਸਾਨੂੰ ਕਿਸੇ ਨੇ ਉਡਾਈ ਆ ਕਿ ਅਲਾਵਲਪੁਰ ਵਾਲੇ ਸੜਕ ਤੋੜ ਰਿਹਾ। ਮੈਂ ਕਿਹਾ ਅਸੀਂ ਇਸ ਤਰ੍ਹਾਂ ਦੀ ਕੋਈ ਵੀ ਮਤਲਬ ਘਟਨਾ ਨਹੀਂ ਕਰਾਂਗੇ ਕਿ ਕਿਸੇ ਨੂੰ ਨੁਕਸਾਨ ਹੋਵੇ।
ਅੱਛਾ, ਇਹ ਬਾਹੋਵਾਲ ਵਾਲੇ ਚੋਅ ਨੇ ਮਾਰ ਮਾਰੀ ਹੈ ਜੀ,
ਹਾਂਜੀ, ਮਾਹੌਲ
ਨਹੀਂ ਨਹੀਂ ਭਾਜੀ, ਹਾਂਜੀ, ਇਹ ਮੀਂਹ ਦਾ ਪਾਣੀ ਆ ਜੀ, ਇਹ ਮੀਂਹਾਂ ਦਾ ਪਾਣੀ ਆ।
ਮੀਂਹ ਦਾ ਪਾਣੀ ਹੈ ਜਿਹੜਾ ਹੈਗਾ।
ਸਾਈਫਨ ਇੱਕੋ ਆ ਇੱਥੇ, ਇੱਕੋ ਸਾਈਫਨ ਜਿਹੜਾ ਜਿੰਨਾ ਵਿੱਚ ਸਰਿਆਲਾ, ਗੋਂਦਪੁਰ, ਆਪਣੇ ਇੱਧਰੋਂ ਖੈੜ, ਅਛਰੋਵਾਲ, ਸਾਰਾ ਪਾਣੀ ਜਿਹੜਾ ਇੱਧਰ ਲਕਸੀਆਂ ਸਾਈਡ ਤੋਂ ਆਪਣੇ ਅਲਾਵਲਪੁਰ ਇੱਥੇ ਕ੍ਰੋਸ ਹੁੰਦਾ ਬਸ।
ਓਕੇ।
ਮਾਲਪੁਰ ਤੱਕ ਪਾਣੀ ਮਾਰ ਕਰਦਾ ਜੀ, ਮਾਲਪੁਰ ਤੱਕ ਪਾਣੀ ਮਾਰ ਕਰਦਾ ਜੀ।
ਹਾਂਜੀ, ਇਹ ਵਾਲਾ ਪਾਣੀ ਜੀ।
ਹਾਂਜੀ ਹਾਂਜੀ, ਮਾਲਪੁਰ ਤੱਕ।
ਅੱਛਾ ਮਨਜੀਤ ਭਾਜੀ, ਅਲਟਰਨੇਟ ਹੈ ਕੋਈ ਪਿੰਡ ਦੇ ਵਿੱਚ ਕਿਸੇ ਦਾਖਲ ਹੋਣਾ, ਕਿਸੇ ਨੇ ਪਿੰਡ ਤੋਂ ਬਾਹਰ ਆਣਾ, ਕੋਈ ਬਿਮਾਰ ਠਮਾਰ ਹੋ ਜਾਂਦਾ ਜੀ?
ਭਾਜੀ ਪਿੰਡ ਤੋਂ ਭਾਈ ਤੁਹਾਨੂੰ ਲਾਈਵ ਦਿਖਾ ਲਾਂਗੇ, ਲਕਸੀਆਂ ਸਾਈਡ ਤੋਂ ਵੀ ਇੱਦਾਂ ਪਾਣੀ ਚੱਲ ਰਿਹਾ ਆ, ਮਤਲਬ ਆਪਣੇ 1.5, 2-2, 3-3 ਫੁੱਟ ਯਾਨੀ ਕਿ ਤਕਰੀਬਨ ਚੱਲ ਰਿਹਾ ਸੀ। ਹੁਣ ਤਾਂ ਥੋੜ੍ਹਾ ਥੋੜ੍ਹਾ ਜਿਹਾ ਡਾਊਨ ਹੋ ਗਿਆ। ਤੇ ਅਸੀਂ ਨਾ ਚੋਅ ਦੇ ਉੱਤੇ ਬੰਨ੍ਹ ਦੀਆਂ ਤੁਹਾਨੂੰ ਉਹ ਵੀ ਆਪਾਂ ਖਬਰ ਦਿਖਾਵਾਂਗੇ। ਤੇ ਜਿਹੜਾ ਚੋਅ ਆਪਣੇ ਚੋਅ ਦਾ ਬੰਨ੍ਹ ਹੈ ਨਾ, ਉਹਦੇ ਉੱਤੇ ਥੋੜ੍ਹੀ ਜਿਹੀ ਆਪਾਂ ਰਸਤੇ, ਕੱਲ੍ਹ ਤੁਹਾਨੂੰ ਵੀਡੀਓ ਵੀ ਸ਼ਾਇਦ ਮੈਂ ਪਾਈਆਂ ਸੀ, ਉਹਦੇ ਵਿੱਚ ਅਸੀਂ ਨਾ ਉੱਪਰ ਚੋਅ ਦੇ ਬੰਨ੍ਹ ਦੇ ਉੱਤੋਂ ਸਾਫ਼ ਸਫਾਈ ਕਰਕੇ ਅਸੀਂ ਲਾਂਘਾ ਬਣਾਇਆ, ਹਾਂਜੀ, ਇੱਥੇ ਆਉਣ ਦਾ ਜੀ।
ਹਾਂਜੀ, ਆਪ ਹੀ ਤੁਸੀਂ ਉਹ ਸਾਫ਼ ਸਫਾਈ ਕਰਕੇ ਲਾਂਘਾ ਬਣਾਇਆ ਸੀਗਾ।
ਹਾਂਜੀ
ਤੇ ਹੁਣ ਫਿਰ ਪਿੰਡ ਦੇ ਵਿੱਚ ਉਸ ਤੋਂ ਇਲਾਵਾ ਜਾਣ ਦਾ ਕੋਈ ਹੋਰ ਰਸਤਾ ਨਹੀਂ ਹੈ ਜੀ?
ਹਾਂਜੀ ਹਾਂਜੀ, ਹੋਰ ਰਸਤਾ ਨਹੀਂ ਕੋਈ ਪਿੰਡੋਂ ਜੀ, ਕਿਉਂ ਹਾਂਜੀ ਇੱਧਰੋਂ ਹੈਗਾ, ਪਰ ਲਕਸੀਆਂ ਵਾਲੀ ਸਾਈਡ ਹੈਗਾ ਕਿ ਉਹ ਵੀ, ਲੇਕਿਨ ਉੱਥੇ ਹੀ ਪਾਣੀ ਚੱਲਦਾ ਹੈ, ਕਿਉਂਕਿ ਆਉਣਾ ਜਾਣਾ ਸਾਡਾ ਬਿਲਕੁਲ ਮੁਸ਼ਕਿਲ ਹੈ।
ਕੋਈ ਇੱਧਰ ਬਕਾਇਦਾ ਕੋਈ ਈਸਪੁਰ ਜਰੀਏ ਜਾਂ ਹੋਰਾਂ ਪਿੰਡਾਂ 'ਚ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਰਸਤੇ ਦਾ ਪਹਿਲਾਂ ਪਿੰਡ ਵਾਸੀਆਂ ਲਈ ਲਾਂਘਾ, ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਕਿਸ ਤਰ੍ਹਾਂ ਲਾਂਘਾ ਬਣਾਇਆ ਜਾਵੇ ਜੀ ਆਪਣੇ, ਕਿਉਂਕਿ ਕੋਈ ਮੁਸੀਬਤ ਆਉਂਦੀ।
ਜੀ ਬਹੁਤ।
ਪਿਛਲੇ ਦਿਨ ਹੀ ਆਪਣੇ ਸਾਡੇ ਇੱਕ ਵਿਅਕਤੀ ਵੱਲੋਂ ਸਾਡੇ ਇੱਕ ਆਪਣੇ ਘਰਾਂ ਦੇ ਵਿੱਚੋਂ ਸੀਗਾ ਬੰਦਾ, ਉਹ ਕਾਫੀ ਸੀਰੀਅਸ ਸੀਗਾ।
ਔਰ ਜਿੱਥੋਂ ਕਿੱਥੋਂ
ਚਲੋ ਉਹਨਾਂ ਦੀ ਪਰਮਾਤਮਾ ਦੀ ਮਤਲਬ ਜੋ ਵੀ ਹੈਗਾ ਚੱਲਦਾ, ਮਤਲਬ ਉਹਨਾਂ ਦੀ ਮੌਤ ਹੋ ਚੁੱਕੀ ਸੀਗੀ। ਤੇ ਉਸ ਤੋਂ ਬਾਅਦ ਅਸੀਂ ਜਦੋਂ ਉਹਨਾਂ ਨੂੰ ਹਸਪੀਟਲ ਲੈ ਕੇ ਬੜੀ ਮੁਸ਼ਕਲ ਦੇ ਨਾਲ ਅਸੀਂ ਉਸ ਟਾਈਮ ਵੀ ਲੈ ਕੇ ਗਏ ਪਿਛਲੇ ਦਿਨਾਂ ਦੇ ਵਿੱਚ।
ਪਰ ਰਾਤ ਬਰਾਤ ਭਾਈ ਸਾਹਿਬ ਬਹੁਤ ਜ਼ਿਆਦਾ ਫਿਰ ਜੂਝਣਾ ਪੈਂਦਾ ਹੋਵੇਗਾ, ਡਰ ਵੀ ਹੁੰਦਾ ਹੋਵੇਗਾ ਕਿ ਯਾਰ ਜੇ ਪਿੰਡ ਦੇ ਵਿੱਚ ਪਾਣੀ ਵੜ ਗਿਆ ਤਾਂ ਕਿੱਧਰ ਨੂੰ ਦੌੜਨਾ ਅੱਧੀ ਰਾਤ ਨੂੰ ਫਿਰ?
ਕੋਈ ਸਾਡੇ ਕੋਲ ਕੋਈ ਵਸੀਲਾ ਨਹੀਂ ਹੈ ਜਿਸ ਤਰ੍ਹਾਂ ਦੌੜ ਜਾਈਏ ਅਸੀਂ ਜੀ, ਤੇ ਚਾਰੋਂ ਪਾਸੇ ਪਿੰਡ ਦੇ ਪਾਣੀ ਹੈ ਜੀ।
ਤੇ ਪ੍ਰਸ਼ਾਸਨ ਤੱਕ ਕੀ ਪਹੁੰਚ ਕੀਤੀ ਹੈ ਜੀ ਫਿਰ?
ਪ੍ਰਸ਼ਾਸਨ ਤੱਕ।
ਪ੍ਰਸ਼ਾਸਨ ਦੇ ਭਾਜੀ ਦੇਖੋ, ਆਪਣੇ ਐਸਡੀਐਮ ਸਾਹਿਬ ਵੀ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਪਸ਼ੂਆਂ ਬਾਰੇ, ਆਪਾਂ ਕਿਹਾ ਜੀ ਕਿ ਰਾਸ਼ਨ ਬਾਰੇ, ਮੈਂ ਕਿਹਾ ਜੀ ਹੁਣ ਤੱਕ ਸਾਡੇ ਯਾਨੀ ਕਿ ਰਾਸ਼ਨ ਦੀ ਕਿਸੇ ਨੂੰ ਕੋਈ ਹਜੇ ਤੱਕ ਕੋਈ ਸਮੱਸਿਆ ਨਹੀਂ ਹੈਗੀ, ਅਗਰ ਹੋਈ ਤਾਂ ਅਸੀਂ ਉਹ ਵੀ ਦੱਸਾਂਗੇ। ਤੇ ਇਹ ਕਿ ਪਸ਼ੂਆਂ ਦੇ ਚਾਰੇ ਵਾਸਤੇ ਬਹੁਤ ਮੁਸ਼ਕਲ ਹੈ, ਕਿਉਂਕਿ ਪਾਣੀ ਇੰਨਾ ਭਰ ਚੁੱਕਾ ਹੈ, ਪਸ਼ੂ ਭੁੱਖੇ ਵਿਚਾਰੇ ਘਰਾਂ ਦੇ ਵਿੱਚ ਬੱਝੇ ਹੋਏ ਆ। ਤੇ ਲੋੜ ਹੈਗੀ ਚਾਰੇ ਦੀ ਹੈਗੀ ਆ।
ਅੱਛਾ, ਇੱਥੇ ਲੋੜ ਹੈਗੀ ਹੈ ਚਾਰੇ ਦੀ? ਬਿਲਕੁਲ ਚਾਰੇ ਨੂੰ।
ਆਪਾਂ ਸਾਨੂੰ ਵਿਸ਼ਵਾਸ ਦਵਾ ਕੇ ਸੀ ਐਸਡੀਐਮ ਸਾਹਿਬ ਵੱਲੋਂ 48 ਘੰਟੇ ਪਹਿਲਾਂ ਕਿ ਤੁਹਾਡੇ ਚਾਰਾ ਅਸੀਂ ਕੱਲ੍ਹ ਤੱਕ ਭੇਜਾਂਗੇ, ਪਰ ਲੇਕਿਨ ਹਜੇ ਤੱਕ ਸਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਮਤਲਬ ਚੀਜ਼ ਨਹੀਂ ਮਿਲੀ ਹੈਗੀ।
ਤਾਂ ਇਹ ਪਿੰਡ ਅਲਾਵਲਪੁਰ ਦੇ ਜਿਹੜੇ ਵਸਨੀਕ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਤਸਵੀਰਾਂ ਤੁਹਾਡੇ ਨਾਲ ਮੁੜ ਤੋਂ ਸਾਂਝੀਆਂ ਕਰ ਦਿੰਦੇ ਆ। ਕੋਈ ਬਹੁਤੀਆਂ ਵਧੀਆ ਤਸਵੀਰਾਂ ਨਹੀਂ ਨੇ। ਪਿੰਡ ਦੇ ਵਿੱਚ ਕਾਫੀ ਜ਼ਿਆਦਾ ਲੋਕ ਆ ਜਿਹੜੇ ਪ੍ਰਭਾਵਿਤ ਹੋਏ ਨੇ। ਪਿੰਡ ਦੀ ਜਿਹੜੀ ਸੰਪਤੀ ਹੈ, ਸਰਕਾਰੀ ਸੰਪਤੀ ਆ, ਭਾਵ ਸੜਕਾਂ ਦੀ ਆਪਾਂ ਗੱਲ ਕਰ ਲਈਏ ਜਾਂ ਹੋਰ ਮਕਾਨਾਂ ਨੂੰ ਵੀ ਕਹਿੰਦੇ ਕਾਫੀ ਜ਼ਿਆਦਾ ਢਾਹ ਜਿਹੜੀ ਉਹ ਵੱਜੀ ਹੈ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤੇ ਇੱਕ ਵੱਡੀ ਗੱਲ ਜੋ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਪਿੰਡ ਦੇ ਵਿੱਚ ਚਾਰਾ ਨਾ ਹੋਣ ਕਾਰਨ, ਭਾਵ ਪੱਠੇ ਨਾ ਹੋਣ ਕਾਰਨ ਪਸ਼ੂ ਆ ਜਿਹੜੇ ਉਹ ਭੁੱਖੇ ਰਹਿਣ ਨੂੰ ਮਜਬੂਰ ਨੇ। ਤਾਂ ਪ੍ਰਸ਼ਾਸਨ ਤੱਕ ਲਗਾਤਾਰ ਉਹਨਾਂ ਵੱਲੋਂ ਪਹੁੰਚ ਕੀਤੀ ਜਾ ਰਹੀ ਹੈ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਇਸ ਔਖੀ ਘੜੀ ਦੇ ਵਿੱਚ ਇਹਨਾਂ ਦੀ ਬਾਂਹ ਫੜੀ ਜਾਵੇ, ਪਰੰਤੂ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਕਿ ਅਜੇ ਤੱਕ ਪਿੰਡ ਦੇ ਵਿੱਚ ਉਹਨਾਂ ਦਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਵੀ ਉਹਨਾਂ ਦੀ ਕੋਈ ਖੈਰ ਖਬਰ ਲੈਣ ਦੇ ਲਈ ਨਹੀਂ ਪਹੁੰਚਿਆ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPurnews ਦੇ ਨਾਲ।
Inspiring innovation, GNA University.